ਮਨ ਮੇਰਾ ਨਾਮ ਅਮਨਦੀਪ ਸਿੰਘ ਸਿੰਘਾ ਪਿੰਡ ਰੱਤਾ ਤਹਿਸੀਲ ਡੇਰਾ ਬਨਾਨਾ ਜ਼ਿਲ੍ਹਾ ਗਰਤਾਰਪੁਰ ਹਾਂਜੀ ਸਾਈਂ ਸਾਹਿਬੀ ਰਾਤੀ ਪਾਣੀ ਕਿੰਨਾ ਹੀ ਦੁਪਹਿਰ ਨੂੰ ਕਿੰਨਾ ਸਵੇਰੇ ਕਿੰਨਾ ਹੁਣ ਕਿੰਨਾ ਰਾਤੀ ਤੇਜੀ ਦਾ ਬਦਲਿਆ ਰਾਤੀ ਪਾਣੀ ਬਿਲਕੁਲ ਨਹੀਂ ਆਗਾ ਉਹਨੇ ਨਹੀਂ ਮਿੰਡਾਂ ਦੇ ਹਿਸਾਬ ਨਾਲ ਪਾਣੀ ਡਿਆ ਵਜਣ ਕੋਟ ਕੋਟ ਇੱਥੇ ਕਿਹੜੇ ਪਾਸੇ ਉਸ ਕਿਹੜੀ ਸਾਈਡ ਤੋਂ ਪਾਣੀ ਆ ਰਿਹਾ ਹੈ ਡੇਰਾ ਬਨਾਨਾ ਤੋਂ ਪਾਣੀ ਆ ਰਿਹਾ ਹੈ ਇਹ ਇੱਕ ਤੋਂ ਤੁਸੀਂ ਜਿਹੜਾ ਰਾਤੀ ਤੇ ਕਰਤਾਰਪੁਰ ਕੋਰੀਡੋਰ ਤੋਂ ਇਹ ਸਾਰਾ ਪਾਣੀ ਉਧਰੋਂ ਆ ਰਿਹਾ ਹਾਂਜੀ ਉਧਰੋਂ ਆ ਰਿਹਾ ਟੈਕਨੀਕ ਤਪਾਈ ਜਿਹੜੀ ਆ ਪਾਣੀ ਨੇ ਬਈ ਝੋਨੇ ਨੂੰ ਨਿਮਾਤ ਪਾ ਗਿਆ ਸਾਰੀ ਪਿੰਡ ਡੁੱਬਿਆ ਘਰ ਦਿਆ ਅੰਮ੍ਰਿਤਸਰ ਗੱਡੀ ਆਈ ਕਾਰਸਾਹ ਪੂਰੀ ਵਾਲੇ ਸ੍ਰੀ ਅੰਮ੍ਰਿਤਸਰ ਬਾਬਾ ਕਸ਼ਮੀਰ ਸਿੰਘ ਨੇ ਇਹ ਪਿੰਡ ਵਾਸੀ ਨੂੰ ਬਚਾਓ ਹੁਣ ਪਾਣੀ ਆ ਗਿਆ ਨਹੀਂ ਇੱਥੇ ਬਚਾਉਣ ਨੂੰ ਰੋਕਤਾ ਕਿ ਨਾ ਜਾਓ ਪਾਣੀ ਗੱਡੀ ਆਣੀ ਡੁੱਬੀ ਜਿਹੜੇ ਜਿਹੜੇ ਪਰਿਵਾਰਕ ਨੇ ਉਹ ਡਾਕਟਰ ਵਰਗੀ ਉਠਿਆਦੇ ਨੇ ਹਾਂ ਜੀ ਸਾਰੇ ਉੱਪਰ ਆਂ ਪਿੰਗਲਿਆਂ 'ਚ ਪਾਣੀ ਆ ਗਿਆ ਸਾਰੀਆਂ ਸਰਕਾਰ ਕੋਈ ਆਈ ਮਦਦ ਕੋਈ ਮਦਦ ਨਹੀਂ ਆਈ ਸਰਕਾਰ ਨਾ ਕਿ ਚਲ ਗਈ ਲੱਗੋ ਸਰਕਾਰ ਆਏ ਚਲ ਗਏ ਰੁਕਿਆ ਕੋਈ ਨਹੀਂ ਇੱਥੇ ਤੇ ਕੋਈ ਨਹੀਂ ਰੁਕਿਆ ਕਿਸੇ ਨੇ ਕਹਾ ਦਿੱਤਾ ਕੋਈ ਮਦਦ ਨਹੀਂ ਕੋਈ ਮਦਦ ਨਹੀਂ ਵੈਕਲ ਸਾਹਿਬ ਵੀ ਫਰੇਦੀ ਮੇਰਾ ਹਰਮਿੰਦਰ ਸਿੰਘ ਆ ਮੈਂ ਕਾਰ ਸੇਵਾ ਭੁਰੀਆਂ ਦਾ ਡਰਾਈਵਰ ਆ ਤੇ ਬਾਬਾ ਜੀ ਨੇ ਗੱਡੀ ਭੇਜੀ ਇਹ ਮੁੰਡੇ ਦਾ ਪਿੰਡ ਆ ਤੇ ਬਾਬਾ ਜੀ ਨੇ ਕਿਹਾ ਕਿ ਨਾਲੇ ਦੇ ਦੀ ਇਹਨਾਂ ਦੇ ਪ੍ਰਵਾਸ ਦੀ ਸੇਵਾ ਕਰੋ ਨਾਲੇ ਜਿਹੜੇ ਹੋਰ ਸਿੰਘ ਬਸੇ ਉਹਨਾਂ ਨੂੰ ਕੱਢੀਏ ਪਰ ਸਾਨੂੰ ਇੱਥੇ ਅਸੀਂ ਆਏ ਆ ਅੱਗੇ ਦੇਖਿਆ ਤੇ ਪਾਣੀ ਬਹੁਤ ਤੇਜ਼ੀ ਸਾਨੂੰ ਗੱਡੀ ਜਾਣ ਦਿੱਤੀ ਪਿੰਡਾਂ ਦੇ ਗਾਂ ਸਾਡੇ ਵੇਨਿਆ ਵੇਨਿਆ ਕਮਸੇ ਕਮ 2.5 ਫੁੱਟ ਪਾਣੀ ਉੱਤੇ ਹੋ ਗਿਆ ਹੋਰ ਇਸ ਕਰਕੇ ਕਹਿੰਨੇ ਕੋਈ ਸਰਕਾਰੀ ਮਦਦ ਕਰੇ ਕਿਉਂਕਿ ਸਾਡੇ ਤੋਂ ਹੱਥੋਂ ਵਸੋਂ ਕੰਮ ਬਾਹਰ ਹੋ ਗਿਆ ਹਨ ਭੇਜਿਆ ਜ ਪਰ ਗੱਲ ਬਣੀ ਨਹੀਂ ਇਸ ਕਹਿੰਦੇ ਸਰਕਾਰੀ ਮਤ ਕਰੇ ਹੋਰ ਇਥੇ ਕੋਈ ਬੰਦਾ ਨਹੀਂ ਆਮ ਬੰਦਾ ਨਹੀਂ ਕੁਝ ਵੀ ਕਰ ਸਕਦਾ ਬਾਕੀ ਪਾਣੀ ਬਹੁਤ ਜ਼ਿਆਦਾ ਭਾਈ ਬਹੁਤ ਜ਼ਿਆਦਾ ਦਿਖੰਦੇ ਹੀ ਸਾਰੇ ਨੂੰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕੋਈ ਬੰਦਾ ਭਾਈ ਖਾਲਸਾ ਸਰਕਾਰੀ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਨਹੀਂ ਕੋਈ ਨਹੀਂ ਆਇਆ ਭਾਜੀ ਇਥੇ ਆਰਮੀ ਵਾਲੇ ਗੱਡੀ ਆਈ ਹੁਣ ਪੁਛਿਆ ਮરાਇਆ ਉਹ ਵੀ ਪਤਾ ਨਹੀਂ ਇਹ ਕੋ ਆਪਣਾ ਇੱਕ ਫਾਰਮੈਟ ਹੀ ਪੂਰੀ ਕਰ ਚਲ ਗਿਆ ਤੇ ਜੀ ਅੱਜ ਕਿਹੜਾ ਪਿੰਡ ਆਪਾਂ ਆਪਾਂ ਮੰਨ ਸ਼ਾਹ ਪਰ ਜੱਜ ਰਹੇ ਮਿਰਜੀ ਪਾਣੀ ਬਹੁਤ ਜ਼ਿਆਦਾ ਆ ਗਿਆ ਇੱਥੇ ਹਾਂ ਜੀ ਸਭ ਪਾਣੀ ਪਾਣੀ ਦਿਖਾਈ ਦੇ ਰਿਹਾ ਤੇ ਹਾਂ ਜੀ ਬਹੁਤ ਜਿਆਦਾ ਇਹ ਪਾਣੀ ਮਤਲਬ ਸਵੇਰੇ ਚੱਲਿਆ ਜੀ ਤਾਂ ਦੋਆਂ ਟਾਈਆਂ ਘੰਟੇ ਵਿੱਚ ਤਕਰੀਬਨ ਜਿਹੜਾ ਮਾ ਪਾਣੀ ਨੇ ਖਾਪੜਵਾਲ ਨੂੰ ਰੋਕ ਕਰ ਲਿਆ ਹੈ ਆ ਲੱਗ ਸਾਡੇ ਨਗਰਾਂ ਪਿੰਡ ਪੱਡੇ ਉਹਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਅਨਾਊਂਸਮੈਂਟ ਹੋ ਗਈ ਆ ਕਿ ਪਾਣੀ ਗੁਰਦੁਆਰਾ ਸਾਹਿਬ ਦੇ ਨੇੜੇ ਪਹੁੰਚ ਗਿਆ ਪੱਡਿਆਂ ਦੇ ਵਿੱਚ ਵੜ ਗਿਆ ਵਾ ਤੇ ਆਪਣੇ ਲੋਕ ਬਚਾਅ ਕਰਦਣ ਸਰ ਜੁੜੇ ਹੋਏ ਨੇ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇਥੇ ਕੋਈ ਨਹੀਂ ਕਿਦੀ ਸਾਰ ਲਈ ਤੇ ਪਾਣੀ ਮਤਲਬ ਵੱਧਦਾ ਜਾ ਰਿਹਾ ਵਾ ਬਹੁਤ ਜਿਆਦਾ ਪਾਣੀ ਨੁਕਸਾਨ ਕਰ ਰਿਹਾ ਵਾ ਪਾਣੀ ਦੀ ਬਹੁਤ ਜਿਆਦਾ ਰਫਤਾਰ ਹੈ ਹਾਂਜੀ ਬਹੁਤ ਤੇਜ਼ ਜਿਆਦਾ ਮਿੰਟਲ ਸਕਿੰਟਾਂ ਨਾਲ ਜਿਆਦਾ ਜਿਆਦਾ ਤਕਰੀਬਨ ਵੀ ਮਿੰਟੋ ਮਿੱਡੀ ਪਾਣੀ ਦਾ ਜਿਆਦਾ ਵਧਾ ਵਧਦਾ ਜਾ ਰਿਹਾ ਜੀ ਇਹਦੇ ਸਵੇਰੇ ਹੈਗਾ ਸੀ ਪਾਣੀ ਨਾ ਸਵੇਰੇ ਨਹੀਂ ਹੈਗਾ ਸਵੇਰੇ ਕੋਈ ਨਹੀਂ ਕਿੰਨੇ ਕ ਵਜੇ ਜੀ ਮੇਰੇ ਸਾਹ ਤਕਰੀਬਨ ਕੋਈ 2 ਵਜੇ ਦੇ ਤਕਰੀਬਾ ਆਣਾ ਹੈ ਆਏ ਸਵੇਰੇ ਗਏ 12 ਵਜੇ ਉਦੋਂ ਡੇਰਾ ਬਾਬਾ ਨਾਲ ਲਾ ਕੇ ਪਾਣੀ ਫਿਰ ਰਿਹਾ ਸੀ ਇਧਰ ਫਿਰ ਇਹ ਮੂਲ ਵਾਲੀ ਕੋਈ ਬੇੜ ਧਰਮ ਕੋਟ ਬੇੜ ਹੈ ਉਧਰ ਫਿਰ ਰਿਹਾ ਸੀ ਉੱਤੋਂ ਬਾਅਦ ਇੱਧਰ ਨੂੰ ਹੜ੍ਹਾਂਾਂ ਕਰ ਲਿਆ ਸੀ ਇਹ ਕਰਕੇ ਪਾਣੀ ਦੀ ਮਾਰ ਬਹੁਤ ਜ਼ਿਆਦਾ ਪੈ ਰਹੀ ਆ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ ਕਿਸਾਨੀ ਦਾ ਬਹੁਤ ਨੁਕਸਾਨ ਬਹੁਤ ਜ਼ਿਆਦਾ ਕਿਸਾਨੀ ਦਾ ਜੀ ਮਾਲ ਡੰਗਰ ਦਾ ਪੱਠਾ ਵੀ ਖਤਮ ਹੋ ਗਿਆ ਬਾਕੀ ਝੋਨੇ ਦੀ ਫਸਲ ਵੀ ਖਰਾਬ ਹੋ ਗਈ ਆ ਲੋਕ ਘਰਾਂ ਤੋਂ ਬਿਨ ਘਰ ਹੋ ਗਏ ਸਵੇਰ ਦੇ ਆਪਣਾ ਮਾਲ ਡੰਗਰ ਜੀ ਲੈ ਕੇ ਰੋਗੇ ਇੱਥੋਂ ਜਾ ਰਹੇ ਆ ਸਵੇਰ ਦਾ ਆਪਣੇ ਮਤਲਬ ਵਹਾਅ ਚੱਲਣਾ ਸ਼ਰਕੁੱਤੇ ਲੋਕ ਆਪਣੇ ਸੁਰੱਖਿਆ ਥਾਵਾਂ ਤੇ ਪਹੁੰਚ ਰਹੇ ਨੇ ਆ ਦੇ ਮਾਰ ਪਾਸ਼ੂ ਬੜਾ ਰੋੜ ਗਿਆ ਕਿੱਥੇ ਸੀ ਗਾਉਂ ਆ ਮੰਡੀਆਂ 'ਚ ਮੰਡੀਆਂ 'ਚ ਹੁਣ ਗੱਡੇ ਥੋੜੇ ਬਦੇ ਵਜੇ ਹਾਂਜੀ ਹਾਂਜੀ ਕਿਨੇ ਕਸਟਮਰ ਪਛੂਏ ਦੋ ਤਿੰਨ ਰੁੜ ਗਏ ਕੋਣ ਇੱਧਰ ਹੀ ਕਿਦੇ ਸੁੱਕੇ ਦਾ ਲਵਾਗੇ ਦੇ ਲੈ ਸੰਗ ਉਹ ਉੱਥੇ ਹੀ ਉਹ ਵੀ ਰੁੜ ਜਾਣਾ ਉਹ ਗੜੇ ਆਉਣੇ ਹੁਣ ਸਾਡੇ ਹਾਂਜੀ ਪਾਣੀ ਕਿੱਡਾ ਆ ਪਾਣੀ ਬਹੁਤ ਜ਼ਿਆਦਾ ਮੰਡੀ ਤੋਂ ਥੋੜਾ ਘਾਟੀ ਆ ਜੇ ਬਾਡਰ ਕਿੰਨੇ ਪਾਣੀ ਹਾਂ ਬਾਡਰ ਕਿੰਨੇ 12 ਫੁੱਟ ਹੈ ਬਹੁਤ ਜ਼ਿਆਦਾ ਪਾਣੀ ਹੈ ਬਾਡਰ ਤੇ 12 ਫੁੱਟ ਬਾਰੇ ਹਾਂ ਨਾ ਤੇਜਵੀਰ ਸਿੰਘ ਜੀ ਅੱਜ ਕਿਹੜੀ ਸਤਾਪੀ ਜੀ ਜੂਵਰ ਸੇਵਾ ਚੈਰਟੀ ਅਤੇ ਸੰਤ ਬਾਬਾ ਰਵਕ ਸਿੰਘ ਜੀ ਸੰਗੀਤ ਅਕੈਡਮੀ ਦੇ ਸਹਿਯੋਗ ਦੇ ਨਾਲ ਇੱਥੇ ਬੋਟ ਲੈ ਕੇ ਆਏ ਆ ਨਾਲ ਖਾਣ ਪੀਣ ਦਾ ਸਾਰ ਰਸਤਾ ਬਸਤਾ ਵੀ ਆ ਤੇ ਕੋਈ ਸਾਨੂੰ ਕਾਲਾਂ ਨਹੀਂ ਆ ਰਹੀਆਂ ਫੋਨ ਦੇ ਉੱਤੇ ਵੀ ਸਾਡੇ ਜਿਹੜੇ ਆ ਉਹ ਬੱਚੀਆਂ ਜਾਂ ਬੱਚੇ ਘਰ ਦੇ ਅੰਦਰ ਆ ਉਹਨਾਂ ਨੂੰ ਬਾਹਰ ਛੱਡ ਕੇ ਜਾਗ ਜਾਵੇ ਕੋਈ ਬਜ਼ੁਰਗ ਬਾਤਾ ਉਹਨਾਂ ਨੂੰ ਟੈਗ ਦੀ ਕਹਿੰਦੇ ਹਾਂ ਕਿ ਉਹਨੂੰ ਟੈਗ ਪਿਆ ਪਰ ਇੱਥੇ ਰਸਤਾ ਨਹੀਂ ਨਾ ਹੈਗਾ ਅੱਗੇ ਜਾਣ ਦੇ ਲਈ ਪਾਣੀ ਬਹੁਤ ਆ ਇਹ ਕਿੱਥੋਂ ਕਾਲ ਆਈ ਹੈ ਜੀ ਇਹ ਪਿੰਡ ਪੱਖੋ ਕਿਤੋਂ ਆਈ ਹੈ ਅਸੀਂ ਆਪਣਾ ਨੰਬਰ ਪਾਇਆ ਸੀ ਸੋਸ਼ਲ ਮੀਡੀਆ ਤੇ ਜਿਹੜੇ ਪਿੰਡ ਦੇ ਵਿੱਚ ਉਹ ਗੁਰੰਤ ਸਾਹਿਬ ਸੱਚੇ ਪਾਤਸ਼ਾਹ ਉਹ ਅਸੀਂ ਲੈ ਕੇ ਆਉਣਾ ਚਾਹੁੰਦੇ ਉਹ ਕੀ ਹੋਇਆ ਵੀ ਅਜੇ ਤੱਕ ਸਾਨੂੰ ਕੋਈ ਪ੍ਰਬੰਧ ਇਦਾਂ ਦਾ ਨਹੀਂ ਹੋ ਸਕਿਆ ਕਿ ਵੋਟ ਅੱਗੇ ਲੈ ਕੇ ਜਾ ਸਕੀਏ ਪਾਣੀ ਦਾ ਪਾਣੀ ਦਾ ਜਿਹੜਾ ਪੱਧਰ ਉਹ ਜ਼ਿਆਦਾ ਉੱਚਾ ਪਾਣੀ ਦਾ ਪੱਧਰ ਉੱਚਾ ਉਹਦਾ ਕਰਕੇ ਅਸੀਂ ਅੱਗੇ ਜਾਣਾ ਚਾਹੁੰਦੇ ਹਾਂ ਪਰ ਹੁਣ ਅੱਗੇ ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ ਆ ਅਖੋਕੋ ਪਿੰਡ ਦੇ ਨਾਲ ਹੀ ਪਿੰਡ ਆ ਉਹ ਆ ਰਹੇ ਆ ਟਰੈਕਟਰ ਲੈ ਕੇ ਆਉਣਗੇ ਫਿਰ ਅਸੀਂ ਬੋਟ ਟਰਾਲੀ ਸਾਡੇ ਕੋਲ ਈ ਛੋਟੀ ਉੱਥੇ ਸੱਚ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਕਿ ਮਾਤਾ ਜੀ ਨੇ ਨਹੀਂ ਉੱਥੇ ਇਦਾਂ ਵਾ ਵੀ ਹੁਣ ਜਦੋਂ ਪਾਣੀ ਆ ਇੱਕਦਮ ਆ ਗਿਆ ਤੇ ਪਿੰਡਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆ ਉਹ ਗੁਰੂ ਘਰਾਂ ਦੇ ਵਿੱਚ ਹੀ ਆ ਜੀ ਉਹ ਵੀ ਕੱਢਣੇ ਜ਼ਰੂਰੀ ਆ ਤੇ ਦੂਜੀ ਗੱਲ ਇਹ ਆ ਵੀ ਜਿਹੜੇ ਲੋਕ ਘਰਾਂ ਦੇ ਵਿੱਚ ਘਰੇ ਆ ਪਸ਼ੂ ਘਰੇ ਆ ਹੁਣ ਪਸ਼ੂਆਂ ਲਈ ਤੇ ਕੋਈ ਸਾਡੇ ਕੋਲ ਅਰੇਂਜਮੈਂਟ ਨਹੀਂ ਹੈਗਾ ਸਾਡੇ ਕੋਲ ਬੋਟ ਆ ਉਹ ਕਿਸ਼ਤੀ ਹੈ ਜਿਹਦੇ ਵਿੱਚ 10 ਤੋਂ 12 ਲੋਕ ਬੈਠ ਸਕਦੇ ਆ ਆਪਾਂ ਜਿਹੜੇ ਲੋਕ ਮੰਨ ਲਓ ਜਿੰਨੇ ਕੱਢ ਸਕਦੇ ਆ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਕੱਢਣ ਦੀ ਅੱਗੇ ਮਹਾਰਾਜ ਦੇ ਹੱਥ ਹਾਂ ਘਰਚ ਵੀ ਦੂਸਰਾ ਲੋਕ ਹੈਗੇ ਆ ਹਾਂਜੀ ਇਹ ਵੀਰ ਜੀ ਇਹ ਹਰਪਾਗ ਸਿੰਘ ਨਾਂ ਮੇਰਾ ਪਿੰਡ ਸ਼ਾਹਪੁਰ ਜਾਂ ਜੀ ਵੀਰ ਜੀ ਤਾੜੀ ਸਭ ਕਰ ਦਿੰਦੇ ਨੇ ਜੀ ਕੀ ਪੱਠੇ ਲਾਗੇ ਕਿੰਨੀਆਂ ਗਾਂ ਦਾ ਛੱਡ ਜੀ ਵੀਰ ਜੀ 150 ਗਾਂ ਦਾ ਫਾਰਮ ਆ ਇੱਕ ਫਾਰਮ ਇਹ ਆ ਤੇ ਦੋ ਫਾਰਮ ਇਹਦੇ ਪਿੱਛੇ ਗੋਠੀਆਂ ਦੇ ਅੱਛਾ 150 ਗਾਂ ਸਾਡੇ ਕੋਲ ਜਿੰਨੀਆਂ ਕਿ ਨਿਕਲੀਆਂ ਅਸੀਂ ਕੱਢੀਆਂ ਆਪਣੇ ਪਹਿਲਾਂ ਇਨਫੋਰਮੇਸ਼ਨ ਹੀ ਲੱਗੀ ਦਿੱਤੀ ਉਹਨਾਂ ਵੀ ਭਾਈ ਇਨਫੋਰਮੇਸ਼ਨ ਮਤਲਬ ਮਿਲੀ ਆ ਪਰ ਫਿਰ ਵੀ ਨਾ ਟਾਂਬਾ ਟਾਈਮ ਲੱਗ ਜਾਂਦਾ ਵਾ ਅੱਛਾ ਤੇ ਕਿੰਨੀਆਂ ਕਿ ਨਿਕਲੀਆਂ ਗਾਵਾਂ ਲ ਇਹ ਫਸੇ ਫਸ ਕੇ ਨੇ ਗਏ ਅੰਦਰ ਲਗਭਗ 100 ਪਸ਼ੂ ਬੰਦਰੇ ਆ ਜੀ 100 ਪਸ਼ੂ ਹਾਂਜੀ 100 ਪਸ਼ੂ ਕੋਸ਼ਿਸ਼ ਕਰ ਰਹੇ ਆ ਘਟਣ ਦੀ ਭਾਈ ਹੁਣ ਤੇ ਮੁਸ਼ਕਲ ਸਵਾਲ ਨਹੀਂ ਨਿਕਲ ਸਕਦੇ ਹੁਣ ਤੇ ਪਰਮਾਤਮਾ ਸਿਰ ਤੇ ਆ ਭਾਜੀ ਸਰਕਾਰ ਵੱਲੋਂ ਕੋਈ ਇਨਫੋਰਮੇਸ਼ਨ ਦਿੱਤੀ ਕਿਸੇ ਅਫਸਰ ਨੂੰ ਵੀ ਕਿਸੇ ਅਧਿਕਾਰੀ ਨੂੰ ਵੀ ਅਸੀਂ ਇੱਥੇ ਪਸ਼ੂ ਫਸ ਗਿਆ ਤੇ ਸਾਡੇ ਨਹੀਂ ਵੀਰ ਜੀ ਅਜੇ ਤੱਕ ਸਾਡੇ ਕੋਈ ਨਹੀਂ ਪਹੁੰਚਾ ਜੀ ਹਾਂਜੀ ਮੈਂ ਕਰਦੇ ਵੀ ਸਰਕਾਰ ਵੱਲੋਂ ਕੋਈ ਸਾਰ ਨਹੀਂ ਦਿੱਤਾ ਜੇ ਹੁਣ ਸਰਕਾਰ ਦੇ ਵੀਰ ਜੀ ਮੰਗੇ ਇਹ ਕਰਦੇ ਆ ਵੀ ਚਲੋ ਕਾਫੀ ਨੁਕਸਾਨ ਦੇ ਹੰਦਿਆ ਹਾਂਜੀ ਹਾਂਜੀ ਨੁਕਸਾਨ ਬਈ ਹੈਗਾ ਹੈਗਾ ਜੀ ਫਸਲ ਦਾ ਨਖਾਨ ਆ ਜੀ ਐਨੀਮਲ ਸਾਰੇ گاਵਾ ਡਰਾਈ ਹੀ ਗਾੜੀ ਸੂਣ ਵਾਲੀਆਂ ਵਾ ਜਿੰਨੇ ਕੁ ਬੱਚੇ ਸੀ ਉਹਦੇ ਕੱਢਤੇ ਬਾਹਰ ਛੋਟੇ ਜਵਾਕ ਸੀ ਤੇ گاਵਾ ਸਾਰੀਆਂ ਅੰਦਰ ਹੀ ਆ ਜੀ